ਕੌਡੀ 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 ਕੌਡੀ।
ਸਾਰਿਆਂ ਦੀਆਂ।
ਹੂੰ।
ਇਹਦੇ ਚ ਸਪੋਰਟਸ ਫਾਰ ਆਲ, ਸਾਰਿਆਂ ਦਾ ਸਨਮਾਨ, ਸਾਰਿਆਂ ਦੀ ਇੱਜ਼ਤ, ਹਰੇਕ ਖੇਡਣ ਵਾਲੇ ਦੀ ਇੱਜ਼ਤ, ਛੋਟੇ ਤੋਂ ਛੋਟਾ ਪਲੇਅਰ ਅੱਜ ਜਾਂ ਗਰਾਊਂਡ 'ਚ ਆ ਗਿਆ ਉਹਦੀ ਵੀ ਇੱਜ਼ਤ ਹੋਣੀ ਚਾਹੀਦੀ ਹੈ।
ਹੂੰ।
ਇਸ ਤਰ੍ਹਾਂ ਦਾ ਮਾਹੌਲ ਸਿਰਜਣਾ ਚਾਹੀਦਾ, ਅਸੀਂ ਤਾਂ ਕਾਮਯਾਬ ਹੋਵਾਂਗੇ।
ਹੁਣ ਜੇ ਛੋਟੇ ਪਲੇਅਰ ਦੀ ਆਪਾਂ ਗੱਲ ਕਰਦੇ ਹਾਂ ਸਰ ਨਾ, ਮੈਂ ਕਈ ਟੂਰਨਾਮੈਂਟ ਤੇ ਜਾਂਦਾ, ਉੱਥੇ ਮਤਲਬ ਵੀ ਵੱਡੇ ਪਲੇਅਰਾਂ ਜਿਵੇਂ ਡੇਢ ਲੱਖ ਰੁਪਈਆ ਰੱਖਤਾ, ਬੁਲਟ ਮੋਟਰਸਾਈਕਲ ਬੈਸਟ ਜਾਫੀ ਰੇਡਰ ਕਰਤਾ, ਟੀਮਾਂ ਨੂੰ ਕਿਰਾਇਆ ਵੀ ਲੱਖ ਲੱਖ ਦਿੱਤਾ ਔਰ ਇਦਾਂ ਦਿੰਦੇ, ਔਰ ਉਸ ਤੋਂ ਬਾਅਦ ਉਹਨਾਂ ਦੀਆਂ ਜਿਹੜੀਆਂ ਰੇਡਾਂ ਤੇ ਵੀ ਮੋਟਰਸਾਈਕਲ ਲੱਗਦੇ ਆ ਹਨਾ, ਇੱਕ ਤਿੰਨ ਰੇਡਾਂ ਤੇ ਇੱਕ ਮੋਟਰਸਾਈਕਲ। ਪਰ ਜਿਹੜੇ ਪੈਂਹਠ ਪਚਵੰਜਾ ਵਾਲੇ ਮੁੰਡੇ ਆ ਉਹ ਉੱਥੇ ਕਿਰਾਏ ਨੂੰ ਵੀ ਤਰਸ ਰਹੇ ਹੁੰਦੇ ਆ। ਉਹ ਕਈ ਵਾਰੀ ਮੇਰੇ ਬਲੌਗ ਦੇ ਵਿੱਚ ਆ ਕੇ ਬੋਲਦੇ ਆ ਵੀ ਭਾਜੀ ਸਾਨੂੰ ਕਿਰਾਇਆ ਨਹੀਂ ਦਿੱਤਾ, ਕਿਰਾਇਆ ਨਹੀਂ ਦਿੱਤਾ। ਔਰ ਮੈਂ ਉਹਨਾਂ ਨੂੰ ਕਈ ਵਾਰੀ ਇਹ ਇਹਨੂੰ ਆਪਾਂ ਤੁਸੀਂ ਕਿਵੇਂ ਨਜਿੱਠਿਆ ਜਾ ਸਕਦਾ ਇਸ ਚੀਜ਼ ਨੂੰ?
ਇਹੀ ਗੱਲ ਤਾਂ ਇਹੀ ਤਾਂ ਅਪੀਲ ਮੈਂ ਕਰ ਰਿਹਾ ਸੀ ਜੀ ਜੀ ਕਿ ਕਬੱਡੀ ਨੂੰ ਜਿਉਂਦਾ ਕਿਵੇਂ ਰੱਖੋਗੇ ਜਦ ਥੱਲੇ ਵਾਲੀ ਪਨੀਰੀ ਨੂੰ ਤਾਂ ਕਿਰਾਇਆ ਨਹੀਂ ਮਿਲ ਰਿਹਾ, ਥੱਲੇ ਵਾਲੇ ਦਾ ਕੋਈ ਬੈਚ ਵੇਖਣ ਨੂੰ ਤਿਆਰ ਨਹੀਂ, ਉਹਦੇ ਨੂੰ ਇਕੱਲੇ ਨੇ ਮੋਟਰਸਾਈਕਲ ਦਿਓਗੇ, ਪੰਜਾਂ ਚੌਂ ਸਾਲਾਂ ਨੂੰ ਬ੍ਰੇਕ ਲੱਗ ਜੂਗੀ, ਨਵੇਂ ਪਲੇਅਰ ਕਿੱਥੋਂ ਆਉਣਗੇ?
ਹੂੰ। ਹੂੰ।
ਜਿਨ੍ਹਾਂ ਨੂੰ ਅੱਜ ਅਸੀਂ ਮੋਟਰਸਾਈਕਲ ਕਰੋੜਾਂ ਰੁਪਈਆ ਅਰਬਾਂ ਰੁਪਈਆ ਦੇ ਰਹੇ, ਕਿੰਨੇ ਸਾਲ? ਤਿੰਨ ਜਾਂ ਚਾਰ ਸਾਲ, ਉਸ ਤੋਂ ਬਾਅਦ ਕੀ ਬਣੂਗਾ ਕਬੱਡੀ ਦਾ?
ਹੂੰ।
ਉਹਨਾਂ ਨੂੰ ਬੁੱਢੇ ਹੋਏ ਨੂੰ ਖੜਾਉਂਗੇ ਕਿ ਮੁੜ ਕੇ ਸਾਨੂੰ ਕਹੋਗੇ ਕੋਚਾਂ ਨੂੰ ਵੀ ਤੁਸੀਂ ਲੰਗੋਟੇ ਲਾ ਕੇ ਗਰਾਊਂਡਾਂ 'ਚ ਆਓ ਜੀ?
ਹੂੰ ਹੂੰ।
ਹੁਣ ਇਹ ਨਵੇਂ ਪਲੇਅਰ ਪੈਦਾ ਕਰਨੇ ਆ, ਜਿਉਂਦੀ ਰੱਖਣ ਵਾਸਤੇ ਨਵੀਂ ਪੀੜ੍ਹੀ ਦਾ ਖਿਆਲ ਰੱਖਣਾ ਕਰਨਾ ਪੈਣਾ।
ਹੂੰ।
ਜਿੰਨਾ ਚਿਰ ਅਸੀਂ ਨਵੀਂ ਪੀੜ੍ਹੀ ਦਾ ਖਿਆਲ ਨਹੀਂ ਰੱਖਦੇ, ਨਵੀਂ ਪੀੜ੍ਹੀ ਦਾ ਖਿਆਲ ਇਹੀ ਕਰਾਂਗੇ ਕਿ ਜਿੰਨਾ ਤੁਸੀਂ ਪੈਸਾ ਵੱਡਿਆਂ ਤੇ ਲਾ ਰਹੇ, ਜਿੰਨੇ ਮੋਟਰਸਾਈਕਲ, ਜੇ ਤੁਸੀਂ ਵੱਡਿਆਂ ਨੂੰ ਪੰਦਰਾਂ ਮੋਟਰਸਾਈਕਲ ਰਹਿ ਰਹੇ ਆ ਤਾਂ ਤਿੰਨਾਂ ਚੌਂ ਮੋਟਰਸਾਈਕਲਾਂ ਦਾ ਖਰਚਾ ਛੋਟਿਆਂ ਤੇ ਵੀ ਕਰ ਦਿਓ, ਛੋਟਿਆਂ ਨੂੰ ਵੀ ਦਿਓ ਕੁਛ।
ਹੂੰ।
ਇਹਨੂੰ ਅਸੀਂ ਗੇਮ ਫਾਰ ਆਲ ਕਹਿੰਦੇ ਆ।
ਹੂੰ।
ਚਾਹੇ ਕਬੱਡੀ ਆ, ਚਾਹੇ ਹਾਕੀ ਆ, ਚਾਹੇ ਫੁੱਟਬਾਲ ਆ, ਪਾਰਟੀਸਪੇਟ ਕਰਨਾ, ਖੇਡਣਾ, ਖੇਡਣਾ ਖੇਡ ਆ, ਖੇਡਣਾ ਹੀ ਖੇਡ ਆ, ਜਿੱਤਣਾ ਖੇਡ ਨਹੀਂ।
ਹੂੰ। ਹੂੰ। ਹੂੰ।
ਕੱਲੀ ਜਿੱਤ ਮਗਰ ਜਾਣਾ ਇਹਦਾ ਭਾਵਨਾ ਹੀ ਗਲਤ ਹੈ। ਜਿੱਤਣਾ, ਜਿੱਤ ਬਹੁਤ ਜ਼ਰੂਰੀ ਹੈ, ਪਰ ਜਿੱਤ ਦੀ ਭਾਵਨਾ ਰੱਖਣੀ ਹਰ ਥਾਂ ਮੈਂ ਹੀ ਜਿੱਤਾਂ, ਖੇਡ ਦੀ ਭਾਵਨਾ ਤੋਂ ਪਾਸੇ ਹਟ ਕੇ ਇਹ ਹੋਣੀ ਚਾਹੀਦੀ ਆ ਮੈਂ ਵਧੀਆ ਖੇਡ ਭਾਵਨਾ ਨਾਲ ਖੇਡ ਕੇ ਜਿੱਤਾਂ।
ਹੂੰ। ਹੂੰ।
ਸਾਰੇ ਤਗੜੇ ਪਲੇਅਰ ਪੰਜਾਬ ਦੇ ਵੀਹ ਪੱਚੀ ਇੱਕ ਪਾਸੇ ਕਰ ਲਓ, ਜਿਹਨੂੰ ਮਰਜ਼ੀ ਜਿੱਤੀ ਜਾਓ, ਕੁੱਟੀ ਜਾਓ ਦੂਜਿਆਂ ਨੂੰ, ਕਾਹਦੀ ਖੇਡ ਹੈ?
ਹੂੰ।
ਇਹ ਭਾਵਨਾ ਹੀ ਗਲਤ ਹੈ।
ਹੂੰ।
ਲੜਾਈ ਇਸ ਭਾਵਨਾ ਦੇ ਉਲਟ ਹੈ। ਇੱਥੇ ਬੂਸਟ ਕਰਨ ਦੀ ਲੋੜ ਹੈ ਕਿ ਤੁਸੀਂ ਸਾਰੇ ਪੰਜਾਬ ਦੇ ਵਿੱਚ ਕਿੰਨੇ ਪਲੇਅਰ ਆ, ਉਹਨਾਂ ਦੀਆਂ ਪੰਦਰਾਂ ਵੀਹ ਪੱਚੀ ਟੀਮਾਂ ਬਣਾਓ, ਸਾਰੀਆਂ ਪਲੇਅਰਾਂ ਨੂੰ ਟੀਮਾਂ ਨੂੰ ਬੂਸਟ ਕਰੋ।
ਹੂੰ ਹੂੰ।
ਜਿਹੜਾ ਤੁਹਾਡਾ ਪੈਸਾ, ਜਿਹੜੀ ਫੈਡਰੇਸ਼ਨ ਚੱਲੀ ਸੀ, ਫੈਡਰੇਸ਼ਨਾਂ ਕੀ ਚੱਲੀਆਂ ਸੀਗੀਆਂ, ਅੱਠ ਟੀਮਾਂ ਖੇਡਦੀਆਂ ਸੀ।
ਹੂੰ ਹੂੰ।
ਇਹਦੇ 'ਚ ਕੋਈ ਸ਼ੱਕ ਨਹੀਂ ਕਿ ਹਰਜੀਤ ਬਾਜੇਖਾਨ ਦੇ ਮਰਨ ਤੋਂ ਬਾਅਦ ਫੈਡਰੇਸ਼ਨਾਂ ਕਰਕੇ ਕਬੱਡੀ ਇੱਥੋਂ ਤੱਕ ਗਈ ਹੈ। ਤੇ ਜੇ ਅੱਠਾਂ ਟੀਮਾਂ 'ਚ ਖੇਡਦੇ ਸੀ ਪਲੇਅਰ, ਤੇ ਹਰੇਕ ਟੀਮ ਨੂੰ ਕੋਈ ਪਾਰਟਿਸਪੇਟ ਕੋਈ ਨਾ ਕੋਈ ਦੇ ਕੇ ਤੋਰਦੇ ਸੀ, ਉਹ ਜ਼ਿਆਦਾ ਪਲੇਅਰਾਂ ਦੇ ਵਿੱਚ ਪੈਸਾ ਜਾਂਦਾ ਸੀ।
ਹੂੰ। ਹੂੰ।
ਤੇ ਹੁਣ ਆ ਤਿੰਨ ਬਾਰੋਂ ਨਾਲ ਉਹ ਪੰਜਾਂ ਸੱਤਾਂ ਪਲੇਅਰਾਂ ਦੀ ਜੇਬ 'ਚ ਪੈਸਾ ਜਾਂਦਾ, ਉਹ ਪੰਜ ਸੱਤ ਤਾਂ ਧਨਾੜ ਬਣ ਜਾਣਗੇ ਤੇ ਦੂਜੇ ਕਿੱਧਰ ਨੂੰ ਜਾਣਗੇ?
ਹੂੰ।
ਫਿਰ ਕਬੱਡੀ ਖਤਮ ਹੋ ਜੂ। ਕੱਲ੍ਹ ਜੋ ਖਤਮ ਹੋ ਜਾਊ ਉਦੋਂ ਕੀ ਕਰੋਗੇ? ਉਦੋਂ ਕਿਹਨੂੰ ਖੜਾਓਗੇ?
ਹੂੰ ਹੂੰ।
ਅੱਜ ਕਹਿੰਦੇ ਜੀ ਕਬੱਡੀ ਵੀਹਾਂ ਪੱਚੀਆਂ ਪਲੇਅਰਾਂ ਦੀ ਖੜੀ ਹੈ, ਕੀ ਕੋਈ ਟੂਰਨਾਮੈਂਟ ਵੀਹ ਪੱਚੀ ਪਲੇਅਰਾਂ ਨਾਲ ਕਾਮਯਾਬ ਹੋ ਜੂ? ਕਿਸੇ ਟੂਰਨਾਮੈਂਟ ਤੇ ਖੇਡਣ ਵਾਸਤੇ ਪੰਜਾਹ ਸੱਠ ਸੱਤਰ ਅੱਸੀ ਪਲੇਅਰ ਚਾਹੀਦੇ, ਤੋਂ ਜੇ ਵੀਹ ਕੁ ਖੇਡ ਗਏ ਤੇ ਦੂਜੇ ਚਾਲੀ ਕਿੱਥੋਂ ਲਿਆਉਂਗੇ?
ਹੂੰ।
ਤੇ ਉਹ ਦੋ ਸਾਲਾਂ 'ਚ ਖਤਮ ਹੋਣਗੇ।
ਹੂੰ।
ਇਹ ਸਾਡੀ ਗੇਮ ਖਤਮ ਹੋਊਗੀ, ਇਸ ਨੂੰ ਪਹਿਲਾਂ ਹੀ ਅਹਿਸਾਸ ਕਰੋ ਤੇ ਉਹਨੂੰ ਕਿਵੇਂ ਜਿਉਂਦਾ ਰੱਖਣਾ ਉਹਦੀ ਵਾਪਸ ਸੋਚੋ, ਉਹਦੇ ਵਾਸਤੇ ਸੋਚੋ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।